ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸਿੰਪਲ ਕੱਦੂ ਬਣਾਵਾਂਗੇ ਬਿਨਾਂ ਟਮਾਟਰ ਤੋਂ ਮੈਰੀਨੇਟ ਕਰਕੇ। ਉਸ ਦੇ ਲਈ ਘੀਆ ਕੱਦੂ ਨੂੰ ਛਿੱਲ ਲਵਾਂਗੇ। ਕੱਦੂ ਦਾ ਪਤਲਾ ਪਤਲਾ ਛਿਲਕਾ ਉਤਾਰ ਕੇ ਕੱਦੂ ਨੂੰ ਛਿੱਲ ਲਵਾਂਗੇ। ਇਹ ਕੱਚੇ ਕੱਚੇ ਕੱਦੂ ਨੇ। ਅੱਜ ਆਪਾਂ ਘੀਆ ਕੱਦੂ ਨੂੰ ਮੈਰੀਨੇਟ ਕਰਕੇ ਬਣਾਵਾਂਗੇ। ਇਹ ਸਬਜ਼ੀ ਬਹੁਤ ਟੇਸਟੀ ਬਣੇਗੀ। ਹੁਣ ਮੈਂ ਘੀਆ ਕੱਦੂ ਨੂੰ ਛਿੱਲ ਕੇ ਧੋ ਲਿਆ ਹੈ। ਘੀਆ ਕੱਦੂ ਨੂੰ ਛਿੱਲ ਕੇ ਧੋ ਲਵਾਂਗੇ, ਕੱਟ ਕੇ ਨਹੀਂ ਧੋਵਾਂਗੇ, ਇਸ ਦੇ ਨਾਲ ਇਸ ਦੇ ਵਿੱਚ ਪਾਣੀ ਚਲਾ ਜਾਏਗਾ। ਗਰਮੀਆਂ ਦੇ ਵਿੱਚ ਜ਼ਿਆਦਾ ਕੱਦੂ ਦੀ ਸਬਜ਼ੀ ਬਣਦੀ ਹੈ ਤੇ ਬਹੁਤ ਟੇਸਟੀ ਵੀ ਬਣਦੀ ਹੈ। ਜੇਕਰ ਆਪਾਂ ਇਸ ਨੂੰ ਵੱਖਰੇ ਵੱਖਰੇ ਤਰੀਕੇ ਨਾਲ ਬਣਾਵਾਂਗੇ ਤਾਂ ਇਹ ਸਬਜ਼ੀ ਹੋਰ ਵੀ ਟੇਸਟੀ ਲੱਗੇਗੀ। ਘੀਆ ਕੱਦੂ ਨੂੰ ਵੱਡੀਆਂ ਵੱਡੀਆਂ ਫਾੜੀਆਂ ਦੇ ਵਿੱਚ ਕੱਟ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਵੱਡੀਆਂ ਫਾੜੀਆਂ ਵਿੱਚ ਕੱਟ ਕੇ ਘੀਆ ਕੱਦੂ ਦੀਆਂ ਛੋਟੀਆਂ ਛੋਟੀਆਂ ਫਾੜੀਆਂ ਕਰ ਲਵਾਂਗੇ। ਜੇ ਘੀਆ ਕੱਦੂ ਸਖਤ ਹੋਵੇ ਤਾਂ ਆਪਾਂ ਇਸ ਦੀਆਂ ਛੋਟੀਆਂ ਫਾੜੀਆਂ ਕਰਾਂਗੇ। ਇਹ ਘੀਆ ਕੱਦੂ ਕੱਚਾ ਹੈ, ਇਸ ਦੇ ਲਈ ਆਪਾਂ ਇਸ ਦੀਆਂ ਥੋੜ੍ਹੀਆਂ ਮੋਟੀਆਂ ਫਾੜੀਆਂ ਕਰ ਲਵਾਂਗੇ ਤੇ ਵੀ ਇਹ ਵਧੀਆ ਘੁਲ ਜਾਏਗਾ। ਹੁਣ ਮੈਂ ਸਾਰੀ ਸਬਜ਼ੀ ਨੂੰ ਕੱਟ ਲਿਆ ਹੈ। ਹੁਣ ਆਪਾਂ ਕੱਦੂ ਨੂੰ ਮੈਰੀਨੇਟ ਕਰ ਲਵਾਂਗੇ। ਪਿਛਲੀ ਵੀਡੀਓ ਦੇ ਵਿੱਚ ਆਪਾਂ ਘੀਆ ਕੱਦੂ ਦੀ ਸਬਜ਼ੀ ਨੂੰ ਜ਼ਿਆਦਾ ਘੁਲਿਆ ਹੋਇਆ ਬਣਾਇਆ ਸੀ। ਅੱਜ ਆਪਾਂ ਘੀਆ ਕੱਦੂ ਦੀ ਸਬਜ਼ੀ ਨੂੰ ਜ਼ਿਆਦਾ ਘੁਲਿਆ ਹੋਇਆ ਨਹੀਂ ਬਣਾਵਾਂਗੇ। ਅਦਰਕ ਲਸਣ ਦਾ ਪੇਸਟ ਪਾਵਾਂਗੇ, ਨਮਕ ਪਾਵਾਂਗੇ, ਨਮਕ ਸਵਾਦ ਅਨੁਸਾਰ ਪਾਵਾਂਗੇ, ਹਲਦੀ ਪਾਊਡਰ ਪਾਵਾਂਗੇ। ਮੈਂ ਇੱਥੇ 2 ਚਮਚ ਹਲਦੀ ਪਾਊਡਰ ਪਾਇਆ ਹੈ। 1 ਚਮਚ ਲਾਲ ਮਿਰਚ ਪਾਵਾਂਗੇ। ਜਿੰਨਾ ਤਿੱਖਾ ਖਾਣਾ ਪਸੰਦ ਕਰਦੇ ਹਾਂ ਉਸ ਹਿਸਾਬ ਨਾਲ ਆਪਾਂ ਲਾਲ ਮਿਰਚ ਪਾਵਾਂਗੇ। 1 ਚਮਚ ਮੈਗੀ ਮਸਾਲਾ ਪਾਵਾਂਗੇ। 1 ਚਮਚ ਧਨੀਆ ਪਾਊਡਰ ਪਾਵਾਂਗੇ।
ਸਾਰੇ ਮਸਾਲਿਆਂ ਨੂੰ ਘੀਆ ਕੱਦੂ ਦੇ ਵਿੱਚ ਮਿਕਸ ਕਰ ਲਵਾਂਗੇ। ਥੋੜ੍ਹਾ ਜਿਹਾ ਹਲਦੀ ਪਾਊਡਰ ਹੋਰ ਪਾਵਾਂਗੇ। ਹਲਦੀ ਪਾਊਡਰ ਨੂੰ ਮਿਕਸ ਕਰ ਲਵਾਂਗੇ ਕੱਦੂ ਦੇ ਵਿੱਚ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ 'ਤੇ ਕਈ ਹੋਰ ਵੀਡੀਓਜ਼ ਪਾਈਆਂ ਨੇ, ਜਿਵੇਂ ਘੀਆ ਕੱਦੂ ਦੀ ਮਲਾਈ ਵਾਲੀ ਸਬਜ਼ੀ, ਦੁੱਧ ਵਾਲੀ ਕੱਦੂ ਦੀ ਸਬਜ਼ੀ ਅਤੇ ਕਈ ਹੋਰ ਵੀਡੀਓਜ਼। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ 'ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਘੀਆ ਕੱਦੂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਮਸਾਲਿਆਂ ਦੇ ਵਿੱਚ, ਤਾਂ ਕਿ ਮਸਾਲਿਆਂ ਦੀ ਵਧੀਆ ਕੋਟਿੰਗ ਹੋ ਜਾਏ ਘੀਆ ਕੱਦੂ ਉੱਪਰ। ਹੁਣ ਸਾਰੇ ਮਸਾਲੇ ਮਿਕਸ ਹੋ ਚੁੱਕੇ ਨੇ। ਕੱਦੂ ਨੂੰ 10 ਮਿੰਟ ਦੇ ਲਈ ਢੱਕ ਕੇ ਰੱਖਾਂਗੇ। ਹੁਣ 10 ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਘੀਆ ਕੱਦੂ ਨੂੰ ਵੇਖ ਲਵਾਂਗੇ, ਇੱਕ ਵਾਰ ਹਿਲਾ ਲਵਾਂਗੇ, ਇਸ ਨੂੰ ਮਿਕਸ ਕਰ ਲਵਾਂਗੇ। ਹੁਣ ਆਪਾਂ ਕੱਦੂ ਦੀ ਸਬਜ਼ੀ ਬਣਾਵਾਂਗੇ। ਇਸ ਦੇ ਲਈ Cooker ਦੇ ਵਿੱਚ 3 ਚਮਚ ਸਰ੍ਹੋਂ ਦਾ ਤੇਲ ਲਵਾਂਗੇ, 1 ਚਮਚ ਜੀਰਾ ਪਾਵਾਂਗੇ, ਜੀਰੇ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ। ਇੱਕ ਹਰੀ ਮਿਰਚ ਪਾਵਾਂਗੇ। ਅੱਜ ਆਪਾਂ ਇਸ ਸਬਜ਼ੀ ਦੇ ਵਿੱਚ ਟਮਾਟਰ ਨਹੀਂ ਪਾਵਾਂਗੇ। ਲਸਣ ਪਾਵਾਂਗੇ।
ਲਸਣ ਨੂੰ ਬਰਾਊਨ ਹੋਣ ਤੱਕ ਪਕਾ ਲਵਾਂਗੇ। ਵੈਸੇ ਆਪਾਂ ਅਦਰਕ ਲਸਣ ਦਾ ਪੇਸਟ ਵੀ ਪਾਇਆ ਹੈ ਕੱਦੂ ਨੂੰ ਮੈਰੀਨੇਟ ਕਰਨ ਸਮੇਂ। ਅੱਜ ਆਪਾਂ ਕੱਦੂ ਦੀ ਸਿੰਪਲ ਜਿਹੀ ਸਬਜ਼ੀ ਬਣਾਵਾਂਗੇ, ਬਿਨਾਂ ਜ਼ਿਆਦਾ ਮਸਾਲਿਆਂ ਤੋਂ। ਪਿਆਜ਼ ਪਾਵਾਂਗੇ। ਇੱਥੇ ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਪਾਏ ਨੇ, ਇਸ ਤਰੀਕੇ ਦੇ ਕੱਟੇ ਹੋਏ। ਪਿਆਜ਼ ਨੂੰ ਕਲਰ ਚੇਂਜ ਹੋਣ ਤੱਕ ਪਕਾ ਲਵਾਂਗੇ। ਕੱਦੂ ਦੀ ਇਹ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਹੁਣ ਪਿਆਜ਼ ਦਾ ਕਲਰ ਚੇਂਜ ਹੋ ਚੁੱਕਿਆ ਹੈ, ਇਸ ਦੇ ਵਿੱਚ ਕੱਦੂ ਪਾਵਾਂਗੇ। ਆਪਾਂ ਕੱਦੂ ਨੂੰ 10 ਮਿੰਟ ਦੇ ਲਈ ਮੈਰੀਨੇਟ ਕਰਕੇ ਰੱਖਿਆ ਸੀ, ਇਸ ਦੇ ਨਾਲ ਇਸ ਦੇ ਵਿੱਚੋਂ ਪਾਣੀ ਨਿਕਲਿਆ ਹੈ। ਹੁਣ ਆਪਾਂ ਕੱਦੂ ਨੂੰ ਇਸ ਤਰੀਕੇ ਨਾਲ ਪਕਾਵਾਂਗੇ ਤੇ ਪਾਣੀ ਸੁੱਕ ਜਾਏਗਾ। ਕੱਦੂ ਦੀ ਇਸ ਤਰੀਕੇ ਨਾਲ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਕੱਦੂ ਨੂੰ ਹਿਲਾ ਲਵਾਂਗੇ ਤੇ ਥੋੜ੍ਹੀ ਦੇਰ ਪਕਾ ਲਵਾਂਗੇ। ਥੋੜ੍ਹੀ ਦੇਰ Cooker ਦਾ ਢੱਕਣ ਬੰਦ ਕਰੇ ਬਿਨਾਂ ਪਕਾ ਲਵਾਂਗੇ। ਇਸ ਤਰੀਕੇ ਦੇ ਨਾਲ ਪਕਾਉਣ ਦੇ ਨਾਲ ਆਪਾਂ ਕੱਦੂ ਨੂੰ ਮੈਰੀਨੇਟ ਕਰਕੇ ਰੱਖਿਆ ਸੀ, ਇਸ ਦਾ ਪਾਣੀ ਵੀ ਸੁੱਕ ਜਾਏਗਾ ਤੇ ਸਬਜ਼ੀ ਟੇਸਟੀ ਬਣੇਗੀ। ਕੱਦੂ ਨੂੰ ਇਸੇ ਤਰ੍ਹਾਂ ਹੀ ਪਕਾ ਲਵਾਂਗੇ, ਵਿੱਚ ਵਿੱਚ ਦੀ ਹਿਲਾਉਂਦੇ ਰਵਾਂਗੇ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਆਪਣੇ ਚੈਨਲ 'ਤੇ ਕੱਦੂ ਨੂੰ ਅਲੱਗ-ਅਲੱਗ ਤਰੀਕੇ ਨਾਲ ਬਣਾਉਣ ਦੀਆਂ ਵੀਡੀਓਜ਼ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਅਸੀਂ ਆਪਣੇ ਚੈਨਲ 'ਤੇ ਰੋਜ਼ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ।
ਇਹ ਕੱਦੂ ਦੀ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਆਪਾਂ ਇਸ ਨੂੰ ਨਾਸ਼ਤੇ ਜਾਂ ਡਿਨਰ ਵਿੱਚ ਕਿਸੇ ਵੀ ਟਾਈਮ ਖਾ ਸਕਦੇ ਹਾਂ। ਜੇ ਤੁਸੀਂ ਕੱਦੂ ਨੂੰ ਕਿਸੇ ਹੋਰ ਤਰੀਕੇ ਨਾਲ ਬਣਾਉਂਦੇ ਹੋ ਤਾਂ ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਕੱਦੂ ਦੀ ਸਬਜ਼ੀ ਬਣਾ ਕੇ ਦੇਖਿਓ, ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇਹ ਸਬਜ਼ੀ ਬਣਾਉਣ ਦੇ ਵਿੱਚ ਵੀ ਬਹੁਤ ਆਸਾਨ ਹੈ ਅਤੇ ਬਹੁਤ ਟੇਸਟੀ ਬਣਦੀ ਹੈ। ਹੁਣ ਆਪਾਂ ਸਬਜ਼ੀ ਦੇ ਵਿੱਚ ਪਾਣੀ ਨਹੀਂ ਪਾਵਾਂਗੇ, ਸਬਜ਼ੀ ਆਪਣੇ ਆਪ ਹੀ ਪਾਣੀ ਛੱਡ ਦੇਗੀ। Cooker ਦਾ ਢੱਕਣ ਬੰਦ ਕਰਕੇ ਸਬਜ਼ੀ ਨੂੰ ਪਕਾ ਲਵਾਂਗੇ। 2 ਵਿਸਲ ਲੱਗਣ ਤੱਕ ਪਕਾ ਲਵਾਂਗੇ ਸਬਜ਼ੀ ਨੂੰ। ਜੇਕਰ ਆਪਾਂ ਸਬਜ਼ੀ ਨੂੰ ਜ਼ਿਆਦਾ ਘੁਲਿਆ ਜਿਹਾ ਬਣਾਉਣਾ ਹੋਵੇ ਤਾਂ ਆਪਾਂ ਇਸ ਦੀਆਂ 3 ਵਿਸਲਾਂ ਲਗਾਵਾਂਗੇ, ਨਹੀਂ 2 ਵਿਸਲ ਦੇ ਵਿੱਚ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਜਾਏਗੀ। ਹੁਣ ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਅੱਜ ਆਪਾਂ ਸਬਜ਼ੀ ਨੂੰ ਜ਼ਿਆਦਾ ਘੁਲਿਆ ਹੋਇਆ ਨਹੀਂ ਬਣਾਇਆ ਹੈ, ਇਸ ਤਰੀਕੇ ਦਾ ਬਣਾਇਆ ਹੈ। ਸਬਜ਼ੀ ਨੂੰ ਸਰਵ ਕਰ ਲਵਾਂਗੇ। ਰੋਟੀ ਜਾਂ ਪਰੌਂਠੇ ਦੇ ਨਾਲ ਇਹ ਸਬਜ਼ੀ ਬਹੁਤ ਟੇਸਟੀ ਲੱਗਦੀ ਹੈ। ਹਰਾ ਧਨੀਆ ਪਾ ਕੇ ਸਬਜ਼ੀ ਨੂੰ ਸਰਵ ਕਰ ਲਵਾਂਗੇ। ਹੁਣ ਆਪਣੀ ਕੱਦੂ ਦੀ ਸਬਜ਼ੀ ਬਣ ਕੇ ਤਿਆਰ ਹੈ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।